ਇਹ ਇੱਕ ਬੰਦਾ ਜਿਹਦੇ ਬਾਰੇ ਸੁਪਰੀਮ ਕੋਰਟ ਤੱਕ ਕਹਿ ਰਿਹਾ, ਸਾਰੇ ਕਹਿ ਰਹੇ, ਇੱਕ ਸੰਵੇਦਨਾ ਹੀ ਹੁੰਦੀ ਵੀ ਕੈਂਸਰ ਵਾਲਾ ਬੰਦਾ 115 ਦਿਨ ਹੋ ਗਏ। ਮੰਗ ਵੀ ਕੀ ਆ ਜੋ ਪ੍ਰੋਮਿਸ ਕੀਤਾ? ਮਿਨੀਮਮ ਸਪੋਰਟ ਪ੍ਰਾਈਸਿਸ ਸਾਰੀਆਂ ਫਸਲਾਂ ਤੇ। ਕਿਉਂ? Better way of life. ਕੀ ਮੰਗ ਰਿਹਾ ਉਹ? ਕੀ ਮੰਗ ਕੀ ਰਿਹਾ ਕਿਸਾਨ ਤੁਹਾਡੇ ਤੋਂ? ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ। ਉਹ ਸਿੰਕ ਮਿਲਾ ਕੇ ਦੇਖੋ ਹਿਸਟਰੀ ਦੀ। ਪਰ ਉਦੋਂ ਦੇ ਲੋਕ ਥੋੜੇ ਦਲੇਰ ਸੀ ਮੈਨੂੰ ਲੱਗਦਾ, ਉਹ ਵੀ ਇਹੀ ਕਹਿ ਰਹੇ ਸੀ ਕਿ ਸਾਡੇ ਜਜ਼ਬਾਤਾਂ ਨਾਲ ਨਾ ਖੇਡੋ, ਸਾਡੇ ਫਸਲਾਂ ਦੇ ਸਾਨੂੰ ਮੁੱਲ ਦੇ ਦਿਓ। ਜੇ ਤੁਸੀਂ ਪੁਰਾਣੀਆਂ ਮਿਊਟਨੀਜ਼ ਪੜ੍ਹ ਲਓ, ਤੇ ਅੱਜ ਵੀ ਉਹੀ ਕੁਝ ਹੋ ਰਿਹਾ। ਉਹ ਇੱਕ ਬੰਦੇ ਨੇ ਜਿਹਨੇ ਪਾਣੀ ਤੱਕ ਪੀਣਾ ਛੱਡ, ਉਸ ਬੰਦੇ ਨਾਲ ਕਿਸੇ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ, ਉਹਦੀ ਫੈਮਿਲੀ ਦਾ ਆਲਾ ਦੁਆਲਾ ਅੱਗਾ ਪਿੱਛਾ ਕੁਝ ਲੱਭ ਨਹੀਂ ਰਿਹਾ। ਇਹਦੇ ਨਾਲ ਅਸੀਂ 50 ਬੰਦਿਆਂ ਦੀ ਲਿਸਟ ਅਟੈਚ ਕੀਤੀ ਹੈ। 300-400 ਜਿਹੜੇ ਜਣੇ ਨੇ, ਉਹਨਾਂ ਦਾ ਕੁਝ ਨਹੀਂ ਪਤਾ ਕਿਹੜੀ ਜੇਲ੍ਹ ਦੇ ਵਿੱਚ ਨੇ, ਕਿੱਥੇ ਨੇ, ਫਿਰ ਕਿਵੇਂ ਥ੍ਰੈਟਨ ਕੀਤਾ ਜਾ ਰਿਹਾ ਔਰ ਕਾਦੇ ਵਾਸਤੇ? ਬੇਅਰ ਮਿਨੀਮਮ ਰਾਈਟਸ ਵਾਸਤੇ। ਜਿਨ੍ਹਾਂ ਚੀਜ਼ਾਂ ਦੇ ਉੱਤੇ ਰਿਸਰਚ ਪੇਪਰ ਲਿਖੇ ਜਾਂਦੇ ਆ, ਮੀਟਿੰਗ ਦਾ ਸੱਦਾ ਦਿੱਤਾ ਜਾਂਦਾ ਔਰ ਉਸੇ ਮੀਟਿੰਗ ਦੇ ਵਿੱਚੋਂ ਚੱਕ ਕੇ ਲੈ ਜਾਇਆ ਜਾਂਦਾ, ਉਸ ਮੀਟਿੰਗ ਦੇ ਵਾਈਂਡ ਅਪ ਹੋਣ ਤੇ ਉੱਥੋਂ ਦੀ ਉਹ ਚੱਕ ਕੇ ਲੈ ਜਾਇਆ ਜਾਂਦਾ। ਤੁਸੀਂ ਦੇਖੋ ਹੁਣ ਗ੍ਰਾਫਿਟੀਜ਼ ਜਾਂ ਕਾਰਟੂਨਸ ਤੁਹਾਡੇ ਸਾਹਮਣੇ ਨੇ, ਤੇ ਪਿੱਠ 'ਚ ਛੁਰਾ ਕਹਾਂਗੇ ਕਿ ਨਮਕ ਹਰਾਮੀ ਕਵਾਂਗੇ ਕਿ ਕੀ ਕਵਾਂਗੇ? ਹਿਸਟਰੀ ਦੇ ਚੈਪਟਰਸ ਬੜੇ ਇਹੋ ਜਿਹੇ ਹੈਗੇ ਨੇ, ਅੰਨਦਾਤੇ ਦੇ ਨਾਲ ਕੀ ਹੋ ਰਿਹਾ। ਤੇ ਉਸ ਤੋਂ ਪਰਾਂ ਸਟੇਟ ਮੈਕੈਨਿਜ਼ਮ ਦੇ ਵਿੱਚ ਪੁਲਿਸ ਨੂੰ ਇਸ ਤਰੀਕੇ ਨਾਲ ਸ਼ੀਲਡ, ਇਹ ਚੀਜ਼ਾਂ ਦਾ ਕਲੋਨੀਅਲ ਟਾਈਮਸ ਦੇ ਵਿੱਚ ਅਸੀਂ ਦੇਖਦੇ ਹੁੰਦੇ ਸੀਗੇ। ਇਸ ਤਰੀਕੇ ਦੀ ਰਿਫਟ ਤਾਂ ਉਦੋਂ ਪੈਦਾ ਹੁੰਦੀ ਸੀ। ਹੁਣ ਮੈਂ ਇੱਥੇ ਤੁਹਾਡੇ ਹੋਰ ਬੜੀ ਬੋਲਡ ਗੱਲ ਕਰੂੰਗਾ, ਬਹੁਤ ਲੋਕਾਂ ਨੂੰ ਬਰਦਾਸ਼ਤ ਨਹੀਂ ਹੋਣੀ। ਅੱਜ ਭਗਵੰਤ ਮਾਨ ਆ, ਕੱਲ ਨੂੰ ਕੋਈ ਹੋਰ ਆ ਜਾਊਗਾ, ਠੀਕ ਹੈ ਨਾ? ਕੋਈ ਹੋਰ ਧਰਨੇ ਵਾਲਾ ਬੰਦਾ ਬਿਠਾ ਦੇਣਗੇ। ਕੀ ਪਤਾ ਕਿਹੜੇ ਬੰਦੇ ਨੂੰ ਹੀਰੋ ਬਣਾ ਰਹੇ ਆ, ਕਿਹਦੀ ਕੈਂਪੇਨਿੰਗ ਦੂਜੀ ਜਿਹੜੀ ਪਾਰਟੀ, ਰਾਈਵਲ ਪਾਰਟੀ ਆ, ਉਹ ਕਰ ਰਹੀ ਆ। ਪੰਜਾਬ ਦਾ 2027 ਦਾ ਸਿਨੈਰੀਓ ਕੀ ਹੈ? ਜੇ ਤੁਸੀਂ ਬਹੁਤੇ ਸੱਚਾਂ ਦੀ ਗੱਲ ਕਰਦੇ, ਠੀਕ ਹੈ ਨਾ, ਤੇ ਸਿਨੈਰੀਓ ਬਦਲ ਜੂਗਾ। ਮੈਂ ਪਹਿਲਾਂ ਵੀ ਗੱਲ ਕਰਦਾ ਸੀ ਕਿ ਕੌਕ ਫਾਈਟ ਜਾਂ ਡੌਗ ਫਾਈਟ ਕਰਾਉਣ ਵਾਲੇ ਸਿਸਟਮ ਦੇ ਵਿੱਚ ਲੋਕੀ ਇਹ ਭੁੱਲ ਜਾਂਦੇ ਆ ਕਿ ਦੋ ਕੁੱਤੇ ਜਾਂ ਦੋ ਕੁੱਕੜ ਆਪਸ 'ਚ ਨਹੀਂ ਰਲ ਰਹੇ, ਜ਼ਖਮੀ ਨਹੀਂ ਹੋ ਰਹੇ, ਪਿੱਛੇ ਜਿਹੜਾ ਪਲੇਟਫਾਰਮ ਹੈ, ਜਿਹੜਾ ਸਾਰਾ ਕੁਝ ਕ੍ਰੀਏਟ ਕਰ ਰਿਹਾ, ਉਹ ਕੀ ਕਰ ਰਿਹਾ? ਉਹ ਸਾਡੇ ਲਈ ਵੱਡਾ ਮੁੱਦਾ ਹੈ। ਹੁਣ ਇੱਥੇ ਜਿਹੜਾ ਸਾਡੇ ਲਈ ਸਭ ਤੋਂ ਵੱਡਾ ਮੁੱਦਾ ਆ ਕਿ ਸਾਡਾ ਜਿਹੜਾ ਸੀਐਮ ਹੈ, ਚੱਕ ਕੇ ਜਰਮਨੀ ਜਾਂਦਾ, ਕਿੱਥੇ ਜਾਂਦਾ EMPLOYMENT opportunities create ਕਰਾਉਣ ਵਾਸਤੇ, ਇਹਨਾਂ ਕਿਸਾਨਾਂ ਦੇ ਨਾਲ ਉਹਦੇ ਕੋਲ ਬਹਿ ਕੇ ਗੱਲ ਕਰਨ ਦੇ ਲਈ, ਪਾਲਿਸੀ ਫਾਰਮੂਲੇਸ਼ਨ ਦੇ ਲਈ ਸਮਾਂ ਨਹੀਂ ਹੈਗਾ। ਇਹ ਵੱਡਾ ਮੁੱਦਾ ਆ ਕਿ ਚਾਰ ਕਾਰੋਬਾਰੀਆਂ ਦੀ ਤੇ ਕਿਸਾਨਾਂ ਦੀ ਆਪਸ 'ਚ ਰਿਫਟ ਕ੍ਰੀਏਟ ਕਰ ਦਿੱਤੀ ਜਾਂਦੀ ਹੈ, ਜਦ ਕਿ ਇੱਕ ਸਭ ਤੋਂ ਪਹਿਲਾਂ ਜਿਹੜਾ ਗੁੱਡਸ ਆ, ਜੇ ਆਪਾਂ ਇਕਨੋਮਿਕਸ ਪੜ੍ਹੀਏ, ਛੋਟੀ ਜਿਹੀ ਬੇਸਿਕ ਚੀਜ਼ ਪੜ੍ਹੀਏ, ਸਭ ਤੋਂ ਪਹਿਲਾਂ ਰਾਅ ਮਟੀਰੀਅਲ ਹੁੰਦਾ, ਫਿਰ ਇੰਟਰਮੀਡੀਏਟ ਗੁੱਡਸ ਹੁੰਦੇ ਆ, ਫਿਰ ਫਿਨਿਸ਼ਡ ਗੁੱਡਸ ਹੁੰਦੇ ਆ। ਪੰਜਾਬ ਦੇ ਵਿੱਚ ਇਸ ਵੇਲੇ ਹੌਸਪਿਟੈਲਿਟੀ ਦੀ ਇੰਡਸਟਰੀ ਕਿਵੇਂ ਚੱਲ ਸਕਦੀ ਹੈ, ਮੈਡੀਸਿਨ ਕਿਵੇਂ ਚੱਲ ਸਕਦੀ ਹੈ, ਫਾਰਮਾਸਿਊਟੀਕਲ ਪ੍ਰੋਡਕਟਸ ਕਿਵੇਂ ਚੱਲ ਸਕਦੇ ਆ, ਸਨ ਡਰਾਈਡ ਪ੍ਰੋਡਕਟਸ ਕਿਵੇਂ ਚੱਲ ਸਕਦੇ ਆ, ਖੇਤੀ ਦਾ ਕੀ ਕੁਝ ਹੋ ਸਕਦਾ, ਇਹ ਸਾਰੀਆਂ ਚੀਜ਼ਾਂ ਦੇ ਉੱਤੇ ਕੰਮ ਕਰਨ ਦੀ ਥਾਂ ਤੇ, ਕਿਸਾਨਾਂ ਨਾਲ ਗੱਲ ਕਰਨ ਦੀ ਥਾਂ ਦੇ ਉੱਤੇ ਆ ਕੁਝ ਹੋ ਰਿਹਾ। ਇਹ ਬਾਹਾਂ ਉਹਨੇ ਆਮ ਆਵਾਮ ਨੂੰ ਚੜ੍ਹਾਈਆਂ ਕਿ ਸੁਪਰੀਮ ਕੋਰਟ ਦੇ ਸਟੇਟਸ ਕੋ ਨੂੰ ਚੜ੍ਹਾਈਆਂ। ਇਸ ਤੋਂ ਪਰਾਂ ਜਿਹੜੀ ਕੁੱਖ ਦੀ ਪੈਦਾਇਸ਼ ਹੈ, ਪੰਜਾਬ ਦੀ ਪੈਦਾਇਸ਼ ਹੈ ਨਾ, ਉਸ ਪੰਜਾਬ ਨੂੰ ਚੜ੍ਹਾਈਆਂ। ਔਰ ਮੈਂ ਇਹ ਸਵਾਲ ਪੰਜਾਬ ਸਰਕਾਰ ਨੂੰ ਪੁੱਛਦਾ, ਔਰ ਕੰਟੈਂਪਟ ਐਪਲੀਕੇਸ਼ਨ ਜਦੋਂ ਫਾਈਲ ਕਰਾਂਗੇ, ਕੋਰਟ ਦੇ ਵਿੱਚ ਵੀ ਇਹ ਸਵਾਲ ਪੁੱਛਾਂਗੇ। ਇਸ ਤਰੀਕੇ ਦੀ ਨੌਨਸੈਂਸ ਪੰਜਾਬ 'ਚ ਜਦ ਤੱਕ ਜੀਂਦੇ ਹੈਗੇ ਆ, ਅਸੀਂ ਟੋਲਰੇਟ ਨਹੀਂ ਕਰਾਂਗੇ। ਕਿਸੇ ਦੇ ਘਰ ਢੱਠ ਜਾਣ ਨਾ, ਲੋਕੀ ਸੋਗ ਮਨਾਉਂਦੇ ਆ, ਮਾਤਮ ਮਨਾਉਂਦੇ ਆ, ਲਲਕਾਰੇ ਨਹੀਂ ਮਾਰਦੇ। ਇਹ ਸਵਾਲ ਅਸੀਂ ਪੁੱਛਾਂਗੇ, we dare to ask that officer. Hyderabad Police Academy ਦੇ ਵਿੱਚ ਵੀ ਅਸੀਂ ਮੈਰਿਟ ਸੈੱਟ ਕਰਵਾਵਾਂਗੇ ਕਿ ਜੇ ਐਦਾਂ ਦੀਆਂ ਤੁਸੀਂ ਟ੍ਰੇਨਿੰਗਸ ਕਰਵਾਓਗੇ ਤੇ ਲੋਕੀ ਕੀ ਇੱਕ ਆਈਪੀਐਸ ਆਫੀਸਰ ਤੋਂ ਐਕਸਪੈਕਟ ਕਰਨਗੇ? ਕਦੇ ਪੰਜਾਬ ਦੇ ਨੌਜਵਾਨਾਂ ਨੂੰ ਗੈਂਗਸਟਰ ਕਹਿ ਕੇ ਮਾਰ ਦਿੱਤਾ ਜਾਂਦਾ, ਕਦੇ ਪੰਜਾਬ ਦੇ ਨੌਜਵਾਨ ਜਿਹੜੇ ਚਾਰ ਗੱਲਾਂ ਕਰਦੇ ਆ, ਉਹਨਾਂ ਨੂੰ ਇੱਧਰ ਉੱਧਰ ਕਰ ਦਿੱਤਾ ਜਾਂਦਾ। ਇੱਥੇ ਕਰਨਲ ਨਹੀਂ ਸੇਫ ਹੈਗੇ। ਜਿਹੜਾ ਟੇਂਟਡ ਆਫੀਸਰ ਹੈ ਕਰਨਲ ਦੇ ਕੇਸ ਦੇ ਵਿੱਚ, ਇਹਦੇ ਵਿੱਚ ਸਾਰੇ ਕਾਰਵਾਈ ਦੇ ਵਿੱਚ ਆਫੀਸਰ ਸੈਕੰਡ ਇਨ ਕਮਾਂਡ ਹੈ। ਆਪਾਂ ਕਹਿ ਦਿੰਦੇ ਹਾਂ ਅੱਖ ਦਾ ਅੰਨ੍ਹਾ ਨਾਂ ਨੈਣ ਸੁੱਖ। ਨਾਂ ਰੱਖਣ ਨਾਲ ਕੀ ਹੁੰਦਾ? ਨਾਂ ਤਾਂ ਕੁਝ ਵੀ ਰੱਖ ਦੋਗੇ ਤੁਸੀਂ ਕਿਸੇ ਦਾ। ਤੁਸੀਂ ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇੱਕ ਸਵਾਲ ਕਰਦਾ ਸਰਕਾਰ ਨੂੰ, ਇਹ ਕਹਿੰਦੇ ਜਿਹੜਾ ਮੋਰਚਾ ਇਹ ਇਲੀਗਲ ਹੈ, ਤੇ ਫਿਰ ਉਹਨੂੰ ਸ਼ੁਭਕਰਨ ਨੂੰ 1 ਕਰੋੜ ਰੁਪਏ ਕਾਹਦਾ ਦਿੱਤਾ ਜੇ ਇਲੀਗਲ ਹੈ ਮੋਰਚਾ? ਲੋਕ ਸਭਾ ਦੀਆਂ ਚੋਣਾਂ ਸੀ, ਉਹਦੇ ਸਿਰ ਚੋਂ ਗੋਲੀ ਆਰ ਪਾਰ ਹੋ ਗਈ ਨੌਜਵਾਨ ਦੇ। ਉਹਦਾ ਫਾਦਰ ਅੱਜ ਤੱਕ ਗੱਲ ਨਹੀਂ ਕਰ ਪਾਉਂਦਾ ਚੱਜ ਨਾਲ। ਸੀਬੀਆਈ ਦੀ ਇਨਕੁਆਇਰੀ ਮਾਰਕ ਕਰਾਈ ਆ, 4 ਅਪ੍ਰੈਲ ਉਹਦੀ ਡੇਟ ਆ। 32 33 ਅਸੀਂ ਡੈਪੋਜੀਸ਼ਨਸ ਬਣਾਈਆਂ, ਜੁਡੀਸ਼ੀਅਲ ਇਨਕੁਆਇਰੀ ਕਮੇਟੀ ਬੈਠੀ ਹੈ ਜਸਟਿਸ ਜੈਸ਼੍ਰੀ ਠਾਕੁਰ ਦੀ, ਉਹਦੀਆਂ ਰਿਪੋਰਟਸ ਪਤਾ ਨਹੀਂ ਬਹੁਤ ਜਲਦੀ ਆਉਣਗੀਆਂ, ਜਦੋਂ ਵੀ ਆਉਣਗੀਆਂ। ਇੱਕ ਇੱਕ ਚੀਜ਼ ਉਹਦੇ 'ਚ ਕਲੀਅਰ ਹੈ। ਇਹਨਾਂ ਨੇ ਪ੍ਰੋਪਰ ਮਿਲਟਰੀ ਗ੍ਰੇਡ ਦੇ ਵੈਪਨਸ ਦੇ ਨਾਲ ਏਮ ਕਰਕੇ ਕਿਸਾਨਾਂ ਦੇ ਗੋਲੀਆਂ ਮਾਰੀਆਂ। ਉਦੋਂ ਵੀ ਇਹਨਾਂ ਦੀ ਭਗਵੰਤ ਮਾਨ ਸਾਹਿਬ ਦੀ ਤੁਹਾਨੂੰ ਕਰਤੂਤ ਦੱਸੀ ਸੀ ਮੈਂ, ਐਮਐਲਆਰਸ ਜਿਹੜੀਆਂ ਅਵੇਲੇਬਲ ਨਹੀਂ ਹੋ ਰਹੀਆਂ ਸੀ। ਅਸੀਂ ਡੀਜੀਪੀ ਨੂੰ ਜਦੋਂ ਇੱਥੇ ਪੀਆਈਐਲਸ ਪਈਆਂ ਸੀ, ਵਿੱਚ ਕ੍ਰਿਮੀਨਲ ਰਿਟ ਪਟੀਸ਼ਨ ਪਈ ਸੀ। ਤੁਸੀਂ ਦੇਖੋ ਨਾ ਕਿਹੜੇ ਸਟੈਂਡ ਤੇ ਖੜ ਰਹੇ ਆ। ਮੈਂ ਤਾਂ ਤੁਹਾਨੂੰ ਸੱਚ ਦਿਖਾ ਰਿਹਾ। ਇਹ ਸਾਡੇ ਕੇਸ ਐਂਟੀਟੀ ਦੇ ਆਇਡੈਂਟੀਟੀ ਦੇ ਆ ਜਾਂਦੇ ਆ, ਠੀਕ ਹੈ ਨਾ? ਜਿਵੇਂ ਡੱਲੇਵਾਲ ਸਾਹਿਬ ਦਾ ਕੇਸ ਹੈ, habeas corpus, to have a body, right to life, bare minimum। ਜ਼ਿੰਦਗੀ ਨਹੀਂ ਰਹੂਗੀ ਤੇ ਕੀ ਰਹਿ ਜਾਊਗਾ ਹੋਰ? ਅਸੀਂ ਤਾਂ ਹੱਸਣ ਵਾਲੀ ਕੌਮ ਆ, ਸਾਡਾ ਕੋਈ ਨਹੀਂ। ਸਾਡੀ ਜਿਹਨੇ ਬਣਾਇਆ ਫਿਰ ਅਸੀਂ ਫਿਰ ਦੂਜੇ ਪਾਸੇ ਹੋ ਜਾਂਦੇ ਆ, ਫਿਰ ਉਹ ਆਪੇ ਸਿਰਜ ਦੂਗਾ। ਦੇਖੋ, ਹੁਣ ਦੁਖਾਂਤ ਇਹੀ ਆ ਪੰਜਾਬ ਦਾ, ਮੇਰੇ ਤੋਂ ਬਹੁਤਾ ਸੱਚ ਕੀ ਬੁਲਾਓਗੇ? ਫਿਰ ਤੁਸੀਂ ਸੱਚ ਕਹੋਗੇ, ਬਰਸੀਆਂ ਮਨਾਉਣ ਜੋਗੇ ਨੇ ਆਪਣੇ ਵਾਲੇ। ਬਹੁਤ ਵਿਰਲੇ ਨੇ, ਉਹ ਆਪ ਸ਼ਹੀਦ ਹੋ ਜਾਂਦੇ, ਉਹ ਆਪ ਬਰਸੀ ਦਾ ਹਿੱਸਾ ਹੋ ਜਾਂਦੇ ਆ। ਹੋਰ ਕੀ ਹੁੰਦਾ ਇੱਥੇ? ਜਿਹੜੇ ਸੱਚ ਬੋਲਦੇ ਪਏ ਆ, ਜਿਹੜੇ ਸੱਚ ਜਾਣ ਜਾਂਦੇ ਆ, ਜਿਹੜੇ ਸਿਸਟਮ ਦੇ ਨਾਲ ਫਾਈਟ ਕਰਨਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਬਿਲੋ ਦਾ ਬੈਲਟ ਅਟੈਕ ਕਰਨ ਲੱਗ ਜਾਂਦਾ ਸਿਸਟਮ। ਅੱਜ ਵੀ ਹੁਣ ਮੈਂ ਤੁਹਾਡੇ ਨਾਲ ਫੋਨ ਤੇ ਗੱਲ ਕਰ ਰਿਹਾ ਸੀ, ਮੈਂ ਤੁਹਾਨੂੰ ਹੱਸ ਕੇ ਕੀ ਕਹਿ ਰਿਹਾ ਸੀ? ਕਰਨ ਜੀ, ਆਪਾਂ ਦੋਵਾਂ ਨੂੰ ਕੋਈ ਤੀਜਾ ਸੁਣ ਰਿਹਾ। ਇਹ ਸਾਰਾ ਕੁਝ ਤਾਂ ਚੱਲੀ ਜਾਣਾ। ਡਿਪੈਂਡ ਕਰਦਾ ਪੰਜਾਬ ਦਾ ਐਜੂਕੇਸ਼ਨਲ ਰੈਸ਼ਨਲ ਕਿੱਥੇ ਖੜਦਾ। ਅਸੀਂ ਤਾਂ ਜਿੰਨਾ ਚਿਰ ਜਿੰਦੇ ਹੈਗੇ ਆ, ਕਹਾਣੀ ਤੋਰੀ ਰੱਖਾਂ। ਸਾਡੇ ਤੋਂ ਬਾਅਦ ਕੋਈ ਹੋਰ ਹੋਊਗਾ, ਨਹੀਂ ਹੋਊਗਾ, ਮੈਂ ਤਾਂ ਇਸ ਹੱਦ ਤੱਕ ਵੀ ਤੁਹਾਨੂੰ ਅੱਜ ਗੱਲ ਕਰ। ਪਰ ਜੋ ਪੰਜਾਬ ਦੇ ਹਾਲਾਤ ਇਹਨਾਂ ਨੇ ਬਣਾ ਦਿੱਤੇ ਹੋਏ ਆ, ਤੁਸੀਂ ਦੇਖੋ ਜਿੰਨਾ ਤਕੜਾ ਧਰੋਹ ਇਸ ਪਾਰਟੀ ਨੇ ਕਮਾਇਆ, ਤੁਸੀਂ ਕੱਲ ਨੂੰ ਕਿਸੇ ਸਾਈਕਲ ਪੈਂਚਰ ਲਾਉਣ ਵਾਲੇ, ਕਿਸੇ ਹਲਵਾਈ, ਕਿਸੇ ਆਮ ਬੰਦੇ ਤੇ ਯਕੀਨ ਨਹੀਂ ਕਰੋਗੇ ਵੀ ਇਹਨੂੰ ਪੋਲੀਟੀਸ਼ੀਅਨ ਬਣਾ ਦਈਏ। ਤੁਹਾਨੂੰ ਕੀ ਲੱਗੂਗਾ? ਜਿੱਦਣ ਸਰਕਾਰ 'ਚ ਆ ਗਿਆ, ਸਭ ਤੋਂ ਪਹਿਲਾਂ ਤਾਂ ਆਪਣਾ ਤੋਰੀ ਫੁਲਕਾ ਸੈੱਟ ਕਰਕੇ ਵਿਆਹ ਕਰਾਊਗਾ, ਫੇਰ ਸੋਚੂਗਾ ਕੁਝ ਹੋਰ। ਇਹ ਕਿਹੇ ਜਿਹੇ ਸਕੈਮ ਦੀ ਗੱਲ ਕਰਾਂ ਮੈਂ, ਕਿਹੜੇ ਸਕੈਮ ਦੀ ਨਾ ਗੱਲ ਕਰਾਂ, ਤੁਸੀਂ ਸਭ ਬਿਹਤਰ ਜਾਣਦੇ ਹੋ। ਪੰਜਾਬ ਦੇ ਵਿੱਚ ਉਥਲ-ਪੁਥਲ ਹੋ ਰਹੀ ਆ ਇੱਕ ਪਾਸੇ ਬਹੁਤ।
ਅੱਤ ਹੋ ਰਹੀ ਹੈ, ਤੇ ਅੱਤ ਦੋਵੇਂ ਤਰੀਕੇ ਦੀ ਹੋ ਰਹੀ ਹੈ। ਇੱਕ ਅਖੀਰ ਦੀ ਵੀ ਹੋ ਰਹੀ ਹੈ ਤੇ ਸ਼ੁਰੂਆਤ ਵੀ ਹੋ ਰਹੀ ਹੈ। ਆਪਾਂ ਆਮ ਕਹਿੰਦੇ ਆ ਨਾ, "New beginnings are often disguised as painful endings." Punjab ਦਾ ਭਵਿੱਖ ਮਹਾਰਾਜ ਜੀ ਨੇ ਲਿਖਿਆ ਆ, ਕਿਉਂਕਿ ਮੈਂ ਅੱਜ ਵੀ ਇੱਥੇ ਹੀ ਖਤਮ ਕਰੂੰਗਾ, ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਤਾਂ ਜੀਂਦਾ ਗੁਰਾਂ ਦੇ ਨਾਂ ਤੇ। ਬਟ ਇਹ ਹੈ ਕਿ ਹਾਂ, ਇਹ ਸਾਰੀਆਂ ਚੀਜ਼ਾਂ ਦੇ ਵਿੱਚ ਇੱਕ ਰੈਜ਼ਿਸਟੈਂਸ ਦੀ, ਇੱਕ ਸਟੈਮਨੇ ਦੀ, ਇੱਕ ਬੈਟਲ ਦੀ ਲੋੜ ਆ। ਤੇ ਉਹਦੇ ਵਿੱਚ ਅਸੀਂ ਉਮੀਦ ਕਰਦੇ ਸੀ ਕਿ ਕੱਲ੍ਹ ਨੂੰ ਕੋਈ ਬਿਊਰੋਕ੍ਰੇਸੀ 'ਚ ਰਿਟਾਇਰਡ ਆਫੀਸਰ ਆਉਂਦਾ, ਬਾਅਦ 'ਚੋਂ ਇਹੋ ਜਿਹੇ ਬੁੱਢੇ ਹੋ ਕੇ ਫਿਰ ਇਹਨਾਂ ਨੂੰ ਸਰਕਾਰ ਬਣ ਕੇ ਇਹਨਾਂ ਨੂੰ ਲੋਕਾਂ ਦਾ ਖਿਆਲ ਆਉਣ ਲੱਗ ਜਾਂਦਾ। ਮੈਂ ਬਹੁਤ ਤੁਹਾਨੂੰ ਐਗਜ਼ਾਮਪਲਸ ਦਊਂਗਾ। ਇੱਕ ਹੋਰ ਬੜਾ ਬਜ਼ੁਰਗ ਜਿਹਾ ਬੰਦਾ ਹੈਗਾ, ਉਹ ਸਾਰੀ ਜ਼ਿੰਦਗੀ ਤਾਂ IFS officer ਰਿਹਾ, ਉਹਨੇ ਇੰਡੀਆ ਦੇ ਨਜ਼ਾਰੇ ਲਏ, ਠੀਕ ਹੈ। ਜਦੋਂ ਦਾੜ੍ਹੀ ਥੋੜ੍ਹੀ ਜਿਹੀ ਚਿੱਟੀ ਹੋ ਗਈ, ਉਦੋਂ ਉਹਨੂੰ ਪੰਜਾਬ ਦੇ ਮੁੱਦੇ ਯਾਦ ਆ ਗਏ ਵੀ ਬਾਦਲ ਨੇ ਇੱਥੇ ਧੱਕਾ ਕਰਤਾ ਫਲਾਣੇ। ਤੂੰ ਜਦੋਂ ਜੀਂਦਾ ਸੀ, ਜਦੋਂ ਤੇਰੀ ਦਾੜ੍ਹੀ ਕਾਲੀ ਸੀ, ਉਦੋਂ ਤੂੰ ਕੀ ਕਰਦਾ ਸੀ? You are taking benefits like these bureaucracy are taking right now. Super intelligent ਬੰਦੇ ਨੇ ਜਿਹੜੇ ਸਾਡੇ ਕੋਲ IAS, IPS ਦੇ ਵਿੱਚ, ਸਰਵਿਸਿਜ਼ ਦੇ ਵਿੱਚ, ਉਹ ਦੇਖ ਰਿਹਾ ਪੰਜਾਬ ਦੇ ਨਾਲ ਧੱਕਾ ਹੋ ਰਿਹਾ।